ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦੀ ਬਰਫੀ। ਉਹਦੇ ਲਈ ਆਪਾਂ ਨੂੰ ਚਾਹੀਦਾ ਵਾ 1.5 ਕੱਪ ਮਲਾਈ, 1.5 ਕੌਲੀ ਸੂਜੀ, 1.5 ਕੌਲੀ ਮਲਾਈ, ਸੇਮ 1.5 ਕੌਲੀ ਸੂਜੀ, 1 ਕੌਲੀ ਤੋਂ ਥੋੜ੍ਹੀ ਘੱਟ ਚੀਨੀ ਜਾਂ ਸ਼ੱਕਰ, ਤੁਸੀਂ ਜੋ ਵੀ ਪਸੰਦ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਅੱਗੇ ਦੇਖਦੇ ਹਾਂ। ਬਸ ਇਹ ਤਿੰਨ ਚੀਜ਼ਾਂ ਨਾਲ ਹੀ ਬਣਾਵਾਂਗੇ ਆਪਾਂ ਸੂਜੀ ਦੀ ਬਰਫੀ। ਆਪਾਂ ਪਹਿਲਾਂ ਕੜਾਹੀ ਰੱਖ ਲਈ ਆ ਗੈਸ ਦੇ ਉੱਤੇ। ਹੁਣ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਸੂਜੀ ਨੂੰ ਚੰਗੀ ਤਰ੍ਹਾਂ ਛਾਣ ਲਾਂਗੇ, ਫਿਰ ਇਹਦੇ ਵਿੱਚ ਸੂਜੀ ਪਾਵਾਂਗੇ। ਸੂਜੀ ਨੂੰ ਛਾਣ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਹਲਕਾ ਕਲਰ ਚੇਂਜ ਹੋਣ ਤੱਕ। ਹਲਕਾ ਜਿਹਾ ਕਲਰ ਚੇਂਜ ਕਰਨਾ, ਮਤਲਬ ਬਿਲਕੁਲ ਜ਼ਿਆਦਾ ਨਹੀਂ, ਹਲਕਾ ਜਿਹਾ ਕਲਰ ਚੇਂਜ ਕਰਨ ਤੱਕ ਇਹਨੂੰ ਭੁੰਨਾਂਗੇ। ਇਹਦੇ ਵਿੱਚ ਕੁਛ ਨਹੀਂ ਪਾਉਣਾ, ਨਾ ਕੋਈ ਘਿਓ, ਕਿਉਂਕਿ ਆਪਣੀ ਮਲਾਈ ਦੇ ਵਿੱਚ ਆਲਰੇਡੀ ਘਿਓ ਹੈਗਾ ਵਾ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੀ ਹਾਂ ਕਿ ਸੂਜੀ ਦੇ ਵਿੱਚ ਕੁਛ ਨਹੀਂ ਪਾਉਣਾ, ਆਪਾਂ ਸੁੱਕੀ ਸੂਜੀ ਭੁੰਨਣੀ ਆ, ਕੋਈ ਘਿਓ ਜਾਂ ਕੋਈ ਚੀਜ਼ ਨਹੀਂ ਪਾਉਣੀ। ਬਸ ਇਹਦਾ ਆਪਾਂ ਕੱਚਾਪਨ ਦੂਰ ਕਰਨਾ। ਹਲਕਾ ਕਲਰ ਚੇਂਜ ਹੋਣ 'ਤੇ ਆਪਾਂ ਇਹਨੂੰ ਉਤਾਰ ਲੈਣਾ। ਗੈਸ ਤੋਂ ਨੀਚੇ ਉਤਾਰ ਕੇ ਕਿਸੇ ਬਰਤਨ 'ਚ ਕੱਢ ਲਾਂਗੇ ਠੰਡੇ ਹੋਣ ਤੱਕ। ਆਪਣੀ ਸੂਜੀ ਭੁੱਜ ਕੇ ਚੰਗੀ ਤਰ੍ਹਾਂ ਹੋ ਚੁੱਕੀ ਹੈ ਰੈਡੀ। ਹੁਣ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਦੀ ਸਾਰੀ ਸੂਜੀ ਨੂੰ ਇਹਦੇ ਵਿੱਚ ਕੱਢ ਲਾਂਗੇ। ਜਦ ਤੱਕ ਇਹ ਥੋੜ੍ਹੀ ਠੰਡੀ ਹੋ ਜੂ, ਓਨਾ ਟਾਈਮ ਤੱਕ ਹੱਥ ਹੀ। ਹੁਣ ਆਪਾਂ ਇਹਦੇ 'ਚ ਜਿਹੜੀ 1.5 ਕੌਲੀ ਮਲਾਈ ਦੀ ਲਈ ਸੀ, ਉਹ ਪਾਵਾਂਗੇ ਕੜਾਹੀ 'ਚ। ਆਪਾਂ ਉਹੀ ਕੜਾਹੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹਨੂੰ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਥੱਲੇ ਨਾ ਲੱਗ ਜਾਵੇ।
ਹੁਣ ਇਹਨੂੰ ਆਪਾਂ ਇਦਾਂ ਹਿਲਾਉਂਦੇ ਰਵਾਂਗੇ ਜਦ ਤੱਕ ਕਿ ਚੰਗੀ ਤਰ੍ਹਾਂ ਗਾੜ੍ਹੀ ਨਹੀਂ ਹੋ ਜਾਂਦੀ। ਹੁਣ ਇਹਦੀ ਰਬੜੀ ਤਿਆਰ ਕਰਨੀ ਆ। ਜਦੋਂ ਤੱਕ ਆਪਣੀ ਰਬੜੀ ਤਿਆਰ ਹੁੰਦੀ ਹੈ, ਉਦੋਂ ਤੱਕ ਆਪਾਂ ਇਹਦੇ ਵਿੱਚ ਥੋੜਾ ਦੇਸੀ ਘਿਓ ਲਗਾਵਾਂਗੇ। ਤੁਸੀਂ ਇੱਕ ਟਰੇ ਜਾਂ ਕੋਈ ਪਲੇਟ ਵੀ ਲੈ ਸਕਦੇ ਹੋ ਤੇ ਦੇਸੀ ਘਿਓ ਲਗਾ ਕੇ ਇਹਨੂੰ ਚੰਗੀ ਤਰ੍ਹਾਂ, ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰੇ ਸਾਈਡਾਂ ਤੇ ਵੀ ਲਗਾ ਲਓ। ਇਸ ਤਰ੍ਹਾਂ ਆਪਾਂ ਸਾਰੀ ਨੂੰ ਇਹਨੂੰ ਗਰੀਸ ਕਰ ਲਿਆ ਵਾ, ਚਾਰੋਂ ਓਰ ਘਿਓ ਲਗਾ ਲਿਆ ਇਹਦੇ ਤੇ ਇਹਦੇ ਨਾਲ ਜਿਹੜੀ ਆਪਣੀ ਬਰਫੀ ਉਹ ਨਾਲ ਚਿਪਕੂਗੀ ਨਹੀਂ। ਆਪਣੀ ਜੋ ਰਬੜੀ ਆ, ਉਹ ਕਾਫੀ ਗਾੜ੍ਹੀ ਹੋ ਚੁੱਕੀ ਆ, ਪਰ ਹਜੇ ਆਪਾਂ ਇਹਨੂੰ ਥੋੜਾ ਹੋਰ ਸੇਕ ਲਵਾਂਗੇ। ਗੈਸ ਨੂੰ ਆਪਾਂ ਇੱਥੇ ਥੋੜਾ ਘੱਟ ਹੀ ਰੱਖਾਂਗੇ, ਕਿਉਂਕਿ ਜੇ ਆਪਾਂ ਤੇਜ਼ ਕਰਾਂਗੇ ਤਾਂ ਇਹਦੇ ਨਾਲ ਆਪਣੇ ਉੱਪਰ ਛਿੱਟੇ ਪੈਣਗੇ ਤੇ ਆਪਣੀ ਰਬੜੀ ਉੱਤੇ ਘਿਓ ਵੇਸਟ ਹੋਊਗਾ। ਘਿਓ ਦਾ ਮਤਲਬ ਇਹ ਹੈ ਵੀ ਜਿਹੜਾ ਆਪਣੀ ਰਬੜੀ ਦੇ ਵਿੱਚੋਂ ਘਿਓ ਨਿਕਲੂਗਾ, ਮਲਾਈ ਦੇ ਵਿੱਚੋਂ ਉਹ, ਕਿਉਂਕਿ ਘਿਓ ਤਾਂ ਆਪਾਂ ਇਹਦੇ 'ਚ ਬਿਲਕੁਲ ਵੀ ਨਹੀਂ ਇਸਤੇਮਾਲ ਕੀਤਾ, ਬਸ ਸਿਰਫ ਟਰੇ ਨੂੰ ਹੀ ਗਰੀਸ ਕੀਤਾ ਵਾ। ਆਪਣੀ ਮਲਾਈ ਅਜੇ ਸਾਰੀ ਤਿਆਰ ਹੋ ਗਈ ਆ, ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ। ਬਸ ਹੁਣ ਇੱਥੇ ਹੀ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਜੈਸੇ ਹੀ ਚੀਨੀ ਥੋੜੀ ਜਿਹੀ ਪਿਘਲ ਜੂਗੀ, ਯਾਨੀ ਕਿ ਮੈਲਟ ਹੋ ਜੂਗੀ, ਨਾਲ ਹੀ ਆਪਾਂ ਇਹਦੇ ਵਿੱਚ ਜੋ ਸੂਜੀ ਆ ਉਹ ਪਾ ਦਾਂਗੇ। ਹਜੇ ਆਪਣੀ ਚੀਨੀ ਮੈਲਟ ਨਹੀਂ ਹੋਈ। ਇੱਥੇ ਚੀਨੀ ਆਪਣੀ ਬਿਲਕੁਲ ਮਿਕਸ ਹੋ ਚੁੱਕੀ ਆ। ਇਹਨੂੰ ਆਪਾਂ ਥੋੜੀ ਦੇਰ ਹੋਰ ਪਕਾਵਾਂਗੇ।
ਚੀਨੀ ਦਾ ਜੋ ਕੱਚਾਪਨ ਆ, ਉਹ ਖਤਮ ਹੋ ਜਾਊਗਾ। ਆਪਣੀ ਚੀਨੀ ਬਿਲਕੁਲ ਘੁਲ ਕੇ ਤਿਆਰ ਹੋ ਚੁੱਕੀ ਹੈ, ਇਹਦੇ 'ਚ ਮੈਲਟ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਸੁੱਕੀ ਸੂਜੀ ਭੁੰਨੀ ਸੀ, ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਨ ਨੂੰ ਕੋਈ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਹੋ ਜਾਂਦੀ ਹੈ ਤੇ ਬਣਾਉਣੀ ਵੀ ਬਹੁਤ ਸੌਖੀ ਹੈ। ਹੁਣ ਇਹਨੇ ਘਿਓ ਛੱਡ ਦਿੱਤਾ, ਜਿਹਦੇ ਨਾਲ ਇਹ ਸਾਈਡ ਤੇ ਹੋਣ ਲੱਗ ਚੁੱਕੀ ਹੈ, ਛੱਡਣ ਲੱਗ ਗਈ ਹੈ। ਮਤਲਬ ਹੁਣ ਇਹ ਆਪਣੀ ਬਿਲਕੁਲ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੇ ਥੋੜ੍ਹਾ ਥੋੜ੍ਹਾ ਘਿਓ ਛੱਡਣਾ ਸ਼ੁਰੂ ਹੋ ਗਿਆ ਤੇ ਹੁਣ ਬਿਲਕੁਲ ਰੈਡੀ ਆ। ਹੁਣ ਇਹਨੂੰ ਆਪਾਂ ਟਰੇ 'ਚ ਕੱਢ ਦਾਂਗੇ। ਹਾਂ, ਜੇ ਤੁਸੀਂ ਇਹਨੂੰ ਡਬਲ ਸ਼ੇਡ ਦੇਣੀ ਚਾਹੁੰਦੇ ਹੋ ਤਾਂ ਮੈਂ ਉਹ ਵੀ ਤੁਹਾਨੂੰ ਦੱਸ ਦਿੰਨੀ ਆ। ਇਹਦੇ ਵਿੱਚੋਂ ਅਸੀਂ ਅੱਧੀ ਪਹਿਲਾਂ ਟਰੇ 'ਚ ਪਾ ਲਾਂਗੇ ਤੇ ਅੱਧੀ 'ਚ ਇਹਦੇ 'ਚ ਕਲਰ ਪਾਵਾਂਗੇ, ਉਹ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਆਪਾਂ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ। ਇਹ ਆਪਾਂ 2 ਚਮਚੇ ਦੁੱਧ ਲਿਆ ਕਲਰ ਪਾਉਣ ਲਈ ਤੇ ਇਹਦੇ 'ਚ ਇੱਕ ਚੁੰਡੀ ਕੁ ਆਪਾਂ ਕਲਰ ਪਾਵਾਂਗੇ, ਰੈੱਡ ਕਲਰ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਮਿਕਸ ਕਰਾਂਗੇ ਚਮਚੇ ਦੀ ਮਦਦ ਨਾਲ। ਬਾਕੀ ਬਚੇ ਹੋਏ ਜਿਹੜਾ ਆਪਾਂ ਅੱਧਾ ਰੱਖ ਲਿਆ ਸੀ ਮਟੀਰੀਅਲ, ਉਹਦੇ ਵਿੱਚ ਆਪਾਂ ਇਹ ਦੁੱਧ ਜਿਹਦੇ ਵਿੱਚ ਰੰਗ ਘੋਲਿਆ ਸੀ, ਉਹ ਪਾ ਲਾਂਗੇ। ਇਹਨੂੰ ਥੋੜ੍ਹਾ ਗਰਮ ਕਰਾਂਗੇ।
ਤਾਂ ਕਿ ਜਿਹੜਾ ਦੁੱਧ ਆ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹਦੇ 'ਚ ਆਪਾਂ ਰੈੱਡ ਜਲੇਬੀਆਂ ਵਾਲਾ ਕਲਰ ਐਡ ਕੀਤਾ ਵਾ। ਤੁਸੀਂ ਜਿਹੜਾ ਮਰਜ਼ੀ ਕਰ ਸਕਦੇ ਹੋ, ਜਿਹੜਾ ਤੁਹਾਨੂੰ ਕਲਰ ਪਸੰਦ ਹੋਵੇ। ਇਹਨੂੰ ਤਿਆਰ ਹੋ ਚੁੱਕਿਆ ਆਪਣਾ। ਹੁਣ ਇਹਨੂੰ ਆਪਾਂ ਉਹਦੇ ਬਰਫੀ ਦੇ ਉੱਤੇ ਲਗਾਵਾਂਗੇ ਲੇਅਰ, ਕਲਰਫੁੱਲ ਲੇਅਰ ਦੇਣ ਦੀ ਖਾਤਰ। ਇਹ ਬਹੁਤ ਜਲਦੀ ਜੰਮ ਜਾਂਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਤਾ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ, ਜਿਹਦੇ ਨਾਲ ਫਿਰ ਆਪਾਂ ਇਹਦੇ ਪੀਸ ਕੱਟ ਲਾਂਗੇ। ਬਰਫੀ ਆਪਣੀ ਰੈਡੀ ਹੋ ਗਈ। ਹੁਣ ਆਪਾਂ ਇਹਦੇ ਕਰਾਂਗੇ ਪੀਸ। ਇਹਨੂੰ ਪਹਿਲਾਂ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਜੀ, ਆਪਣੀ ਬਰਫੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਡਬਲ ਲੇਅਰ ਆਈ ਆ ਤੇ ਬਹੁਤ ਹੀ ਸੌਫਟ ਤੇ ਵਧੀਆ ਬਣੀ ਆ। ਤੁਸੀਂ ਵੀ ਬਣਾਇਓ ਤੇ ਖਾ ਕੇ ਦੱਸਿਓ ਕਿੱਦਾਂ ਦੀ ਬਣੀ। ਕਮੈਂਟ, ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿਹੋ ਜਿਹੀ ਬਣੀ। ਧੰਨਵਾਦ।